Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਲਓ ਜੀ, ਹੈਪੀ ਝੱਕਰੀ। ਸਾਰੀਆਂ ਭੈਣਾਂ ਨੂੰ ਝੱਕਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਨੇ ਜੀ। ਦਿਨ ਸੋਮਵਾਰ, ਟਾਈਮ ਕਹਾਣੀ ਦਾ ਹੋ ਗਿਆ ਜੀ 2:30 ਵੱਜ ਗਏ ਨੇ, 2:30 ਵੀ 3 ਵੱਜ ਗਏ ਨੇ, 3 ਵੱਜ ਗਏ ਨੇ ਜੀ। ਮੈਂ ਹੁਣ ਕਹਾਣੀ ਸੁਣੂਗੀ, ਹਜੇ ਉਹ ਮਾਂ ਜੀ ਹੈ ਨਹੀਂ ਘਰ, ਤੇ ਜਿਨ੍ਹਾਂ ਨੇ ਕਹਾਣੀ ਸੁਣਾਉਣੀ ਆ ਕਹਿ ਕੇ ਆਈ ਹਾਂ ਮੈਂ। ਤੇ ਆਹ ਵਾਲਾ ਮੈਂ ਸੂਟ ਪਾ ਲਿਆ ਅੱਜ, ਆਹ ਵਾਲਾ, ਠੀਕ ਹੈ ਜੀ। ਤੇ ਪਹਿਲਾਂ ਹੀ ਸਟਿਚ ਕਰਿਆ ਹੋਇਆ ਮੇਰਾ ਸੂਟ, ਇਹ ਨਵਾਂ ਨਹੀਂ ਹੈਗਾ। ਤੇ ਇਹ ਵਾਲੀ ਮੀਸ਼ੋ ਵਾਲੀ ਮੈਂ ਪਾ ਲਈਆਂ ਚੂੜੀਆਂ, ਠੀਕ ਹੈ ਜੀ। ਚਲੋ ਜੀ, ਹੁਣ ਪਹਿਲਾਂ ਜਿਹੜੀ ਕਹਾਣੀ ਮੈਂ ਫੋਟੋ ਲਾਉਣੀ ਹੁੰਦੀ ਆ ਉਹ ਕਹਾਣੀ ਪੜ੍ਹੂੰਗੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਕਹਾਣੀ ਸੁਣ ਕੇ ਪੰਡਤਾਂ ਤੋਂ ਫਿਰ ਮੈਂ ਚਾਹ ਪੀਊਂਗੀ, ਚਾਹ ਮੈਂ ਬਣਾ ਕੇ ਰੱਖ ਲਈ, ਠੀਕ ਹੈ ਜੀ। ਚਲੋ ਜੀ, ਪਹਿਲਾਂ ਮੈਂ ਕਹਾਣੀ ਪੜ੍ਹ ਲਵਾਂ, ਫਿਰ ਮਿਲਦੇ ਹਾਂ ਤੁਹਾਨੂੰ। ਚੂੜੀਆਂ ਦੱਸਿਓ ਕਿਸ ਤਰ੍ਹਾਂ ਲੱਗਦੀਆਂ, ਮੈਨੂੰ ਤਾਂ ਬਹੁਤ ਸੋਹਣੀਆਂ ਲੱਗੀਆਂ ਇਹ। ਆ ਦੇਖੋ, ਪਾਈਆਂ ਨੇ ਮੈਂ ਮੀਸ਼ੋ ਵਾਲੀਆਂ। ਓਏ ਓਏ ਓਏ।
ਆ ਲੱਡੂ ਕਾਹਦੇ ਰੱਖੇ ਆ?
साहूकार के सात लड़के थे। एक दिन उसकी धर्मपत्नी दीपावली पर घर की साफ सफाई व लिपाई पुताई के लिए गांव में बाहर खदान से मिट्टी लेने गई। मिट्टी खोदते खोदते कुदाल सेई की माद में बैठे उसके बच्चे को जा लगी और वे तुरंत ही मर गया। घर साहूकार की पत्नी बहुत दुखी हुई, किंतु क्या करती बेचारी, ये सब अनजाने में हुआ था। मरे हुए बच्चे का पश्चाताप करती हुई वह घर चली आई। कुछ दिन बाद उसका एक लड़का मर गया तथा थोड़े थोड़े अंतराल के बाद एक साल में उसके सातों बेटे मर गए। एक दिन रोते हुए उसने पड़ोस की स्त्रियों को सेई के बच्चे की सारी कथा सुनाई। तब वह स्त्रियां उसे धीरज देते हुए कहने लगी कि तुमने जानबूझकर वह पाप नहीं किया है, फिर भी पश्चाताप कर हमें सुनाने से तुम्हारा आधा पाप मिट गया। वह अब आप भक्ति अष्टमी के पास सेई और उसके बच्चे की मूर्ति रखकर पूजा करो, जिससे आपका सारा पाप दूर हो जाएगा। पूजा के लिए सभी माताएं चांदी की आहुई बनाएं, जिसे सजाएं भी करते हैं और उसे पेंडल की तरह गले में डालकर पूजा करें। उस स्त्री ने ऐसा ही किया और कृष्ण अष्टमी के लगातार इसी भांत व्रत करती गई। देवी प्रसन्न हुई और फिर से साहूकार की धर्मपत्नी को सातों बच्चे प्राप्त हुए। उसी समय से इस व्रत की परंपरा चली आ रही है। ਲਓ ਜੀ, ਕੜਾਹੀ ਲਾਉਣ ਲਈ ਮੈਂ ਪ੍ਰਸ਼ਾਦ ਆ ਜਿਹੜਾ ਬਣਾਤਾ। ਇੱਕ ਮਿੰਟ ਫਲੈਸ਼ ਔਨ ਕਰ ਲਾਂ। ਤੇ ਪ੍ਰਸ਼ਾਦ ਆਪਣਾ ਬਣ ਗਿਆ। ਬਸ ਮੈਂ ਹੁਣ ਕੜਾਹੀ ਲਾ ਕੇ ਆਉਂਗੀ ਝੱਕਰੀਆਂ ਦੀ, ਤੇ ਉਸ ਤੋਂ ਬਾਅਦ ਫਿਰ ਖਾਣਾ ਦੀ ਤਿਆਰੀ ਕਰਾਂਗੇ। ਕਾਹਦੇ ਵਿੱਚ ਪਾਵਾਂ ਪ੍ਰਸ਼ਾਦ? ਇਹਦੇ ਵਿੱਚ ਪਾ ਦਿੰਦੇ, ਠੰਡਾ ਹੋ ਜਾਊਗਾ ਤਾਂ ਸੇਕ। ਬਾਹਰ ਰੱਖ ਲੈਂਦੇ, ਬਾਕੀ ਸਮਾਨ ਤਿਆਰ ਕਰਦੀ ਹਾਂ। ਆਹ ਦੇਖੋ, ਪ੍ਰਸ਼ਾਦ ਮੈਂ ਬਣਾ ਲਿਆ। ਇੱਕ ਮਿੰਟ, ਗਰਮ ਬਹੁਤ ਆ, ਦੇਖੋ। ਆਹ ਦੇਖੋ। ਮੈਨੂੰ ਲੱਗਦਾ ਕੱਪੀ ਦੂਜੀ ਵੀ ਛੋਟੀ ਹੈ ਨਾ।
ਪਤਾ ਨਹੀਂ।
ਅੱਗੇ ਸੋਹਣੇ ਲੱਗਦੇ, ਹੁਣ ਤਾਂ ਮੌਸਮ ਵਧੀਆ ਹੋ ਗਿਆ ਨਾ, ਹੁਣ ਗਰਮੀ ਨਹੀਂ ਨਾ ਰਹੀ। ਹੈਂ। ਉਹਦਾ ਕਹਾਣਾ ਕਿਹੜਾ ਗਾਇਕ ਕਹਿੰਦਾ ਹੁੰਦਾ, ਕਿਹੜੇ ਗਾਇਕ ਦਾ ਇਹ ਗਾਣਾ? ਪੱਗ ਬੰਨ ਕੇ ਰੱਖਿਆ ਕਰ ਵੇ ਜੱਚਦਾ ਏ ਵਾਲਾ। ਦੇਖਾਂ ਮੈਚਿੰਗ ਮੈਚਿੰਗ ਪੱਗ ਨਾਲ, ਪੈਂਟ ਨਾਲ ਪੱਗ ਦੀ ਮੈਚਿੰਗ। ਚਲੋ ਮੈਂ ਚਾਹ ਬਣਾਉਣੀ ਆ। ਲਓ ਜੀ, ਆਪਾਂ ਹੁਣ ਪਰਦੇ ਪਾਉਣੇ ਆ, ਸੁੱਕਾ ਪਰਸੋਂ ਦੇ ਧੋਤੇ ਹੋਏ ਨੇ, ਹੁਣ ਜਾ ਕੇ ਪਰਦੇ ਜਿਹੜੇ ਟੰਗਦੇ ਆ ਆਪਾਂ। ਪਹਿਲਾਂ ਹਾਂ ਉਧਰ ਉਹ ਕਸਣ ਵਾਲੀ ਜੋ ਪੇਚਕਸ ਨਹੀਂ ਹੈਗਾ, ਉਹ ਖਿੜਕੀ ਜੀ ਘੁੰਮਦੀ ਆ। ਆ ਦੇਖ ਕੇ ਧਿਆਨ ਨਾਲ ਇੱਧਰੋਂ ਕੱਸ ਕੇ ਪਰਦੇ। ਹੁਣ ਉਹ ਖਿੜਕੀ ਜੀ ਘੁੰਮਦੀ ਉੱਧਰੋਂ ਆ ਤਾਂ ਫਿੱਟ ਗਏ ਪਰਦੇ ਧੁੱਪ ਕਰਕੇ ਹੈ ਨਾ, ਲੇਟ ਹੋ ਗਏ। ਉਹਨੂੰ ਥੱਲੇ ਨੂੰ ਕਰੋ, ਹਾਂ ਉੱਪਰ ਘੁਮਾਓ ਥੋੜੀ ਹੋਰ ਹੋਰ, ਹੁਣ ਸਹੀ ਆ।
ਬਸ ਠੀਕ ਹੈ। ਚਲੋ।
ਆ ਲਓ ਇੱਧਰ।
ਠੀਕ ਹੈ।
ਹੁਣ ਤਾਂ ਸਿਰ ਵੀ ਨਹੀਂ ਹੈਗਾ ਮੇਰਾ, ਕੰਮ ਹੀ ਲੋਟ ਵਾਲੇ ਹੈਗੇ। ਚੱਲ ਭਾ ਜਾ ਪੁੱਛਿਆ ਗਿਆ ਥੱਲੇ ਡਿੱਗ ਗਏ। ਹਾਂਜੀ, ਹੁਣ ਇਹ ਕੰਮ ਨਿਬੜੂ, ਉਧਰਲੇ ਤੇ ਨਾਲ ਹੀ ਉੱਚੇ ਜ਼ਿਆਦੇ ਆ ਪਰਦੇ। ਆ ਲਓ।
ਕਿਵੇਂ ਜੀ?
ਹਾਂ ਹਾਂ, ਦੂਜੀ ਲੋਟ, ਦੂਜੀ ਲੋਟ।
ਹਾਂਜੀ ਸਾਰੇ ਆਹ ਪਾ।
ਹੁਣ ਦੇਖੋ, ਮੈਂ ਉਹ ਲੈ ਕੇ ਆਵਾਂ ਹੋਰ ਕੋਈ ਸਪੋਰਟ ਨੂੰ ਲੋੜ ਤਾਂ ਸਹੀ ਹੈ ਇਹ?
ਬਸ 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 ਨਹੀਂ।
ਹਾਂ ਠੀਕ ਆ। ਦੱਸ ਦੋ ਇਹ ਵੀ ਸਮਾਨ ਇਹ ਵੀ ਕੱਸਿਆ ਗਿਆ ਇੱਧਰਲਾ ਚੱਲ ਸਵੇਰੇ ਲਾਵਾਂਗੇ, ਹੁਣ ਤਾਂ ਹਾਂ, ਰਹਿ ਗਏ ਗੱਦੀ ਜੀ ਬੁੱਕ ਦੀ ਸਹੀ ਕਰਨੀ।
ਬਸ ਬਸ।
ਬਸ ਇਹ ਤਾਂ ਲੱਗ ਗਏ, ਰਸੋਈ ਵਾਲੇ ਵੀ ਲਾਤੇ ਮੈਂ, ਰਸੋਈ ਵਾਲੇ ਵੀ ਲੱਗ ਗਏ। ਲਓ ਜੀ, ਪਰਦੇ ਆਪਾਂ ਲਾਤੇ, ਇੱਧਰ ਵੀ ਲਾਤੇ। ਪਰਦੇ ਜਿਹੜੇ ਸੀਗੇ ਧੋਤੇ ਸੀ, ਸਾਰੇ ਧੋ ਧੋ ਕੇ ਲਾ ਦਿੱਤੇ ਨੇ, ਠੀਕ ਹੈ ਜੀ। ਤੇ ਕਿਚਨ ਵਾਲੇ ਵੀ ਜਿਹੜੇ ਸੀ ਉਹ ਵੀ ਲਾਤੇ ਮੈਂ। ਹੁਣ ਮੈਂ ਸਬਜ਼ੀ ਬਣਾਉਣੀ ਆ, ਮੈਂ ਸਬਜ਼ੀ ਕੱਟ ਲਾਂ। ਲਓ ਜੀ, ਨੈਕਸਟ ਡੇ ਹੋ ਗਿਆ ਤੇ ਲਾਈਟ ਚਲੀ ਗਈ। 10 ਵਜੇ ਲਾਈਟ ਦਾ ਕੱਟ ਲੱਗਿਆ ਗਾ ਅੱਜ। ਸ਼ਾਮ ਨੂੰ 5 ਵਜੇ ਲਾਈਟ ਆਊਗੀ। ਤੇ ਮੈਂ ਨਹਾ ਕੇ ਆ ਚੁੱਕੀ ਹਾਂ, ਬਾਕੀ ਸਾਰੇ ਕੰਮਕਾਰ ਹੋ ਗਏ, ਕੱਪੜੇ ਨਹੀਂ ਵਾਸ਼ ਹੋਏ, ਉਹ ਦੇਖਾਂਗੇ ਹੁਣ ਸ਼ਾਮ ਨੂੰ ਜਾਂ ਫਿਰ ਅਗਲੇ ਦਿਨ ਕੱਲ੍ਹ ਨੂੰ। ਤੇ ਸੋਫੇ ਨੂੰ ਲੈ ਕੇ ਕਾਫੀ ਕਮੈਂਟ ਆ ਰਹੇ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਇਸ ਤਰ੍ਹਾਂ ਮੈਂ ਇਹਦੀ ਸਫਾਈ ਜਿਹੜੀ ਕਰਦੀ ਰਹਿੰਦੀ ਹਾਂ, ਬਿਲਕੁਲ ਵੀ ਕੁਛ ਨਹੀਂ ਹੁੰਦਾ, ਨਾ ਕਿਤੋਂ ਸੁੰਗੜੇ ਨਾ ਕੁਛ ਨਹੀਂ ਹੁੰਦਾ ਨਾ ਖਰਾਬ ਹੋਵੇ, ਤੇ ਬਿਲਕੁਲ ਠੀਕ ਆ। ਤੇ ਸ਼ਾਮ ਤੱਕ ਜਿਹੜਾ ਇਹ ਸੋਫਾ ਸੀਗਾ, ਸ਼ਾਮ ਤੱਕ ਸੁੱਕ ਵੀ ਗਿਆ ਸੀਗਾ। ਇਹਨੂੰ ਸੁੱਕਣ ਨੂੰ ਵੀ ਕੋਈ ਮਤਲਬ ਜ਼ਿਆਦਾ ਟਾਈਮ ਨਹੀਂ ਲੱਗਦਾ, ਸ਼ਾਮ ਤੱਕ ਇਹ ਸੁੱਕ ਗਿਆ ਸੀ। ਆ ਦੇਖੋ, ਮੈਂ ਤੁਹਾਨੂੰ ਥੋੜਾ ਬੈਕ ਕੈਮਰੇ ਨਾਲ ਦਿਖਾਉਣੀ ਹੈਗੀ, ਠੀਕ ਹੈ ਜੀ। ਤੇ ਕਾਫੀ ਕਮੈਂਟ ਆ ਰਹੇ ਸੀ, ਮੈਂ ਕਿਹਾ ਵੀ ਹਨਾ ਚਲੋ ਰਿਪਲਾਈ ਦੇਣਾ ਜ਼ਰੂਰੀ ਆ। ਤੇ ਗਾਰਡਨ ਦਾ ਵੀ ਥੋੜਾ ਜਿਹਾ ਦਿਖਾਉਂਗੀ, ਇੱਕ ਗਾਰਡਨ ਲਈ ਵੀ ਕਮੈਂਟ ਆਇਆ ਸੀਗਾ ਵੀ ਗਾਰਡਨ ਦਿਖਾਓ, ਪਰ ਜਿੰਨਾ ਕੁ ਵੀ ਹੈਗਾ ਗਾਰਡਨ ਵੀ ਤੁਹਾਨੂੰ ਦਿਖਾ ਦੂੰਗੀ, ਠੀਕ ਹੈ ਜੀ। ਪਹਿਲਾਂ ਸੋਫਾ ਦਿਖਾ ਦਿੰਦੇ ਆਪਾਂ ਤੁਹਾਨੂੰ। ਦੇਖੋ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ, ਬਿਲਕੁਲ ਇਹ ਮਤਲਬ ਕਿ ਐਂ ਸੁੱਕ ਗਿਆ ਸੀਗਾ। ਦੇਖੋ, ਕੋਈ ਸਪੰਜ ਨਹੀਂ ਇਹਦੀ ਖਰਾਬ ਹੁੰਦੀ, ਜਿਹੜੀ ਵਿੱਚ ਫੋਮ ਪਾਈ ਹੁੰਦੀ ਹੈ, ਕੁਛ ਨਹੀਂ ਇਹਨੂੰ ਹੁੰਦਾ ਹੈਗਾ। ਆਹ ਦੇਖੋ, ਆਹ ਨਾ ਉੱਪਰੋਂ। ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਸੋਫਾ ਜਿਹੜਾ, ਪਤਾ ਦੇਖੋ ਕੁਛ ਨਹੀਂ ਇਹਨੂੰ ਹੋਇਆ ਹੈਗਾ। ਜਦੋਂ ਮਤਲਬ ਕਿ ਇਹ ਪੇਂਟ ਹਜੇ ਵੀ ਡਿੱਗੀ ਜਾਂਦਾ ਗਾ। ਜਦੋਂ ਆਪਾਂ ਇਹਨੂੰ ਧੋਣੇ ਆਂਗੇ, ਧੋ ਕੇ ਇਹਦਾ ਪਾਣੀ ਹੁੰਦਾ ਜਿਹੜਾ ਹਨਾ, ਜਦੋਂ ਪੂਰਾ ਧੋਤਾ ਗਿਆ, ਆਪਾਂ ਵਾਸ਼ ਕਰ ਲਏ, ਤਾਂ ਇਹਨੂੰ ਇਸ ਤਰ੍ਹਾਂ ਦੱਬ ਦਿਓ। ਇਸ ਤਰ੍ਹਾਂ ਦੱਬਾਂਗੇ ਆਪਾਂ ਤਾਂ ਇਹਦਾ ਸਾਰਾ ਪਾਣੀ ਨੀਚੇ ਚਲਿਆ ਜਾਊ। ਜਦੋਂ ਸਾਰਾ ਪਾਣੀ ਨੀਚੇ ਚਲਿਆ ਗਿਆ ਹਨਾ, ਸੁੱਕ ਗਿਆ, ਨੁੱਚੜ ਗਿਆ ਪਾਣੀ, ਫਿਰ ਉਦੋਂ ਬਾਅਦ 'ਚ ਡਰਾਇਰ ਵਗੈਰਾ ਜਿਹੜੀ ਉਹ ਫੇਰ ਦਿਓ, ਡਰਾਇਰ ਮਾਰ ਦਿਓ ਇਹਦੇ ਉੱਪਰ ਤੇ ਬਿਲਕੁਲ ਸੁੱਕ ਜੂ। ਇਹਨੂੰ ਕੁਛ ਨਹੀਂ ਹੁੰਦਾ ਹੈਗਾ, ਕਿਉਂਕਿ ਜੋ ਚੀਜ਼ ਬਣਦੀ ਉਹ ਕਲੀਨ ਵੀ ਹੁੰਦੀ ਹੈ ਹਨਾ। ਸੋਫਾ ਕਲੀਨ ਹੁੰਦਾ ਗਾ, ਇਹ ਤਾਂ ਹੈ ਨਹੀਂ ਵੀ ਸੋਫਾ ਕਲੀਨ ਨਹੀਂ ਹੁੰਦਾ, ਵੀ ਇੱਕ ਵਾਰ ਬਣ ਗਿਆ ਤਾਂ ਉਹੀ ਰਹੂ ਹਨਾ। ਸਭ ਕੁਝ ਹੁੰਦਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਇਹਨੂੰ ਕੁਛ ਨਹੀਂ ਹੁੰਦਾ। ਕਾਫੀ ਟਾਈਮ ਤੋਂ ਮੈਂ ਸਾਫ਼ ਕਰਦੀ ਹੈਗੀ, 4 ਸਾਲ ਤਾਂ ਸ਼ਾਇਦ ਇਹਨੂੰ ਲਿਆਂਦੇ ਨੂੰ ਵੀ 3-4 ਸਾਲ ਹੋ ਗਏ, 4 ਸਾਲ, 4 ਸਾਲ ਹੋ ਗਏ ਇਹਨੂੰ ਲਿਆਂਦੇ ਨੂੰ, ਹਾਂਜੀ। Then ਕੁਛ ਨਹੀਂ ਹੁੰਦਾ ਕਿਤੋਂ ਵੀ, ਮੈਂ ਵਾਸ਼ ਕਰਦੀ ਰਹਿੰਦੀ, ਇਹਨੂੰ ਕਲੀਨ ਕਰਦੀ ਰਹਿੰਦੀ ਹੈਗੀ। ਕਾਫੀ ਤੁਹਾਡੇ ਨਾਲ ਮੈਂ ਵਾਰ ਸ਼ੇਅਰ ਵੀ ਕੀਤੀ ਹੈ ਵੀਡੀਓ, ਠੀਕ ਆ ਜੀ। ਤੇ ਲਓ ਜੀ, ਮੈਂ ਕਿਹਾ ਤੁਹਾਡੇ ਇੰਨੇ ਕਮੈਂਟ ਆ ਰਹੇ ਸੀ ਵੀ ਤੁਹਾਨੂੰ ਹੁਣ ਦੱਸਣਾ ਜ਼ਰੂਰੀ ਸੀਗਾ। ਤੇ ਲਓ ਜੀ, ਇਹਨੂੰ ਘਬਰਾਓ ਨਾ, ਕੁਛ ਵੀ ਇਹਨੂੰ ਹੁੰਦਾ ਨਹੀਂ ਹੈਗਾ। ਆਹ ਦੇਖੋ, ਇੱਥੋਂ ਵੀ ਮੈਂ ਇਹਨੂੰ ਵਾਸ਼ ਕੀਤਾ ਸੀਗਾ, ਬਿਲਕੁਲ ਵੀ ਕਿਤੋਂ ਨਾ ਫੋਮ ਇਹਦੀ ਸੁੰਗੜੇ, ਕੁਛ ਨਹੀਂ ਇਹਨੂੰ ਹੁੰਦਾ ਹੈਗਾ। ਦੇਖੋ, ਬਿਲਕੁਲ ਹੀ ਸੁੱਕ ਰਿਹਾ ਹੈਗਾ। ਸ਼ਾਮ ਤੱਕ ਇਹ ਪੂਰਾ ਜਿਹੜਾ ਸੋਫਾ ਸੀਗਾ ਸੁੱਕ ਗਿਆ ਸੀ, ਇਹਨੂੰ ਕੁਛ ਨਹੀਂ ਹੁੰਦਾ ਹੈਗਾ, ਨਾ ਹੀ ਕਿਤੋਂ ਕਲਰ ਵਗੈਰਾ ਕੁਛ ਵੀ ਨਹੀਂ ਹੁੰਦਾ ਇਹਨੂੰ। ਜਿਵੇਂ ਮੈਂ ਸਾਬਣ ਨਾਲ ਧੋਤਾ ਸੀ, ਕੁਛ ਨਹੀਂ ਹੁੰਦਾ ਹੈਗਾ ਇਹਨੂੰ, ਠੀਕ ਆ ਜੀ। ਬਿਲਕੁਲ ਦੇਖੋ ਕਲੀਨ ਹੈਗਾ ਇਹ।
ਤੇ ਲਓ ਜੀ, ਇਹ ਤੁਹਾਡਾ ਹੋ ਗਿਆ। ਹੁਣ ਆਪਾਂ ਤੁਹਾਨੂੰ ਗਾਰਡਨ ਵੀ ਦਿਖਾਵਾਂਗੇ, ਠੀਕ ਹੈ ਜੀ, ਜਿਸ ਤਰ੍ਹਾਂ ਦਾ ਵੀ ਹੈਗਾ। ਲਓ ਜੀ, ਇਹ ਤਾਂ ਹੋ ਗਿਆ। ਤੇ ਘਬਰਾਇਆ ਨਾ ਕਰੋ, ਜਿਹੜੀ ਚੀਜ਼ ਬਣੀ ਆ ਉਹ ਕਲੀਨ ਹੁੰਦੀ ਹੈਗੀ, ਇਹ ਨਹੀਂ ਹੈਗਾ ਵੀ ਉਹ ਚੀਜ਼ ਨਹੀਂ ਕਲੀਨ ਹੁੰਦੀ, ਸਭ ਚੀਜ਼ ਕਲੀਨ ਹੁੰਦੀ ਹੈ, ਠੀਕ ਹੈ ਜੀ। ਤੇ ਚਲੋ ਜੀ, ਹੁਣ ਗਾਰਡਨ ਦਿਖਾ ਦਿੰਦੇ ਆਪਾਂ ਜਿੰਨਾ ਕੁ ਹੈਗਾ। ਵੀ ਬਾਹਲਾ ਵਧੀਆ ਤਾਂ ਇਸ ਵਾਰ ਹੁਣ ਮੇਰਾ ਨਹੀਂ ਗਾਰਡਨ ਰਿਹਾ, ਕਾਫੀ ਟਾਈਮ ਤੋਂ ਮੈਂ ਨਹੀਂ ਉਹਦੀ ਸਮਾਈ ਕਰ ਰਹੀ, ਉਹ ਵੀ ਕੋਈ ਇੱਕ ਕਾਰਨ ਆਗਾ, ਠੀਕ ਹੈ ਜੀ। ਤੇ ਜਿੰਨੇ ਕੁ ਵੀ ਪਲਾਂਟ ਹੈਗੇ ਨੇ ਸਾਰੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਠੀਕ ਹੈ ਜੀ। ਪਲਾਂਟ ਹੀ ਨੇ, ਗਾਰਡਨ ਕੋਈ ਵਧੀਆ ਨਹੀਂ ਹੈਗਾ ਹੁਣ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਗਾਰਡਨ ਆਪਣਾ, ਠੀਕ ਹੈ ਜੀ। ਜੋ ਵੀ ਪਲਾਂਟ ਨੇ ਦਿਖਾਉਣੇ ਆ, ਬਾਕੀ ਤਾਂ ਹੁਣ ਬਸ ਥੋੜਾ ਜਿਹਾ ਠੀਕ ਠਾਕ ਹੀ ਆ। ਚਲੋ ਜਿਸ ਤਰ੍ਹਾਂ ਦੇ ਵੀ ਹੈਗੇ ਦਿਖਾ ਦਿੰਦੇ ਆ। ਤੇ ਚਲੋ ਫਿਰ ਟਾਈਮ ਹੀ ਹੁਣ ਮਿਲਿਆ ਮੈਨੂੰ, ਪਹਿਲਾਂ ਟਾਈਮ ਹੀ ਨਹੀਂ ਮਿਲਿਆ। ਚਲੋ ਜੀ, ਆਪਾਂ ਹੁਣ ਵੀਡੀਓ ਤੁਹਾਨੂੰ ਪਲਾਂਟ ਨੇ ਜਿਹੜੇ ਦਿਖਾਉਣੇ ਸ਼ੁਰੂ ਕਰ ਦਿੰਦੇ ਹਾਂ, ਫਿਰ ਵੀਡੀਓ ਕਾਫੀ ਲੰਬਾ ਹੋ ਜਾਂਦਾ। ਸਭ ਤੋਂ ਪਹਿਲਾਂ ਆਪਾਂ ਆਹ ਵਾਲੇ ਪਲਾਂਟ ਤੋਂ ਸ਼ੁਰੂ ਕਰਦੇ ਹਾਂ। ਇਹ ਹੈਗਾ ਟਰਟਲ ਵਾਈਨ, ਠੀਕ ਹੈ ਜੀ। ਦੇਖੋ ਪੂਰਾ ਪੋਟ ਜਿਹੜਾ ਇਹ ਗਮਲਾ ਪੂਰਾ ਵੱਡਾ ਹੈਗਾ, ਪੂਰਾ ਇਹ ਟਰਟਲ ਵਾਈਨ ਨੇ ਘੇਰ ਲਿਆ ਆਲੇ ਦੁਆਲੇ, ਪੂਰਾ ਫੁੱਲ ਇੰਨਾ ਸੋਹਣਾ ਹੋ ਗਿਆ। ਦੇਖੋ ਇਸ ਤਰ੍ਹਾਂ ਪੂਰਾ ਭਰਿਆ ਭਰਿਆ ਹੋ ਗਿਆ। ਆਹ ਦੇਖੋ ਨੀਚੇ ਤੱਕ ਵੀ ਲਟਕ ਗਿਆ। ਆਹ ਦੇਖੋ ਕਾਫੀ ਖੂਬਸੂਰਤ ਲੱਗਦਾ ਹੈਗਾ। ਤੇ ਇੱਧਰ ਹੈਗਾ ਐਰਿਕਾ ਪਾਮ ਦੀ ਨਸਲ ਜੋ ਹੀ ਆ, ਠੀਕ ਆ ਜੀ। ਤੇ ਇੱਧਰ ਹੈਗਾ ਅਸਪੈਰੀਗਸ, ਦੋ ਸੀਗੇ ਇਹਦੇ ਵਿੱਚ, ਇੱਕ ਸੀਗਾ ਜਿਹੜਾ ਉਹ ਮੀਂਹ ਕਰਕੇ ਉਦੋਂ ਖਰਾਬ ਹੋ ਗਿਆ, ਜ਼ਿਆਦਾ ਪਾਣੀ ਪੈ ਗਿਆ, ਓਵਰ ਵਾਟਰਿੰਗ ਕਰਕੇ, ਓਵਰ ਵਾਟਰਿੰਗ ਹੋ ਗਈ ਉਹਦੇ ਵਿੱਚ, ਉਹਦੇ ਕਰਕੇ ਹੋ ਗਿਆ। ਆਹ ਦੇਖੋ ਬਹੁਤ ਸੋਹਣਾ ਇਹ ਵੀ। ਤੇ ਇੱਧਰ ਜੈਡ ਪਲਾਂਟ ਆ, ਪੋਨੀਟੇਲ ਪਾਮ। ਇੱਧਰ ਹੈਗਾ ਆਹ, ਪਤਾ ਨਹੀਂ ਕੀ ਕਹਿੰਦੇ ਇਹਨੂੰ, ਟਨ ਇੱਦਾਂ ਹੀ ਕੁਛ ਕਹਿੰਦੇ ਨੇ ਇਹਨੂੰ, ਹੈ ਉਸੇ ਦੀ ਨਸਲ ਚੋਂ ਹੀ ਆ ਇਹ, ਮੈਂ ਭੁੱਲ ਗਈ ਇਹਦਾ ਨਾਮ। ਤੇ ਇੱਧਰ ਵੀ ਜੈਡ ਪਲਾਂਟ ਆ, ਇੱਧਰ ਵੀ ਮੈਂ ਕਟਿੰਗ ਲਾਈ ਹੈ ਥੋੜੇ ਦਿਨ ਪਹਿਲਾਂ ਹੀ ਟਰਟਲ ਵਾਈਨ ਦੀ। ਇੱਧਰ ਆ ਗਿਆ ਜੀ ਸਨੇਕ ਪਲਾਂਟ, ਇੱਧਰ ਫਿਰ ਏਰੀਕਾ ਪਾਮ, ਕਾਫੀ ਵਧੀਆ ਗਰੋਥ ਹੋਈ ਹੋਈ ਹੈ ਇਹਦੀ, ਬਹੁਤ ਜ਼ਿਆਦਾ ਵਧੀਆ ਗਰੋਥ ਹੋਈ ਹੋਈ ਆ। ਦੇਖੋ ਇੱਧਰੋਂ ਦਿਖਾਉਣਾ ਤੁਹਾਨੂੰ, ਦੇਖੋ। ਤੇ ਇਹਦੇ ਵਿੱਚ ਵੀ ਟਰਟਲ ਵਾਈਨ ਕਾਫੀ ਵਧੀਆ ਹੋਇਆ ਹੋਇਆ। ਤੇ ਦੂਸਰੀ ਸਾਈਡ ਤੋਂ ਦਿਖਾਉਂ ਮੈਂ, ਦੂਜੀ ਸਾਈਡ ਵੀ ਆ। ਤੇ ਇੱਧਰ ਹੈਗਾ ਚਾਈਨਾ ਪਾਮ, ਠੀਕ ਆ ਜੀ, ਇਹ ਚਾਈਨਾ ਪਾਮ ਆਗਾ। ਤੇ ਇੱਧਰ ਕੁਛ ਇਸ ਤਰ੍ਹਾਂ ਪਲਾਂਟ ਰੱਖੇ ਹੋਏ ਨੇ, ਤੁਹਾਨੂੰ ਉੱਧਰ ਵੀ ਦਿਖਾਉਣੀ ਆ। ਆਹ ਹੈਗਾ ਇੱਕ ਪੈਨਸਲ ਕੈਕਟਸ, ਠੀਕ ਆ ਜੀ। ਤੇ ਇੱਧਰ ਆ ਦੇਖੋ ਟਰਟਲ ਵਾਈਨ ਇੱਧਰ ਵੀ ਕਾਫੀ ਜ਼ਿਆਦਾ ਥੱਲੇ ਫੈਲਿਆ ਹੋਇਆ। ਆਹ ਜੈਡ ਪਲਾਂਟ ਹੈ, ਇਸੇ ਐਰਿਕਾ ਪਾਮ ਦੇ ਵਿੱਚ ਹੋਇਆ ਹੋਇਆ ਜੈਡ ਪਲਾਂਟ ਆ। ਦੇਖੋ, ਆਹ ਦੇਖੋ ਵਿੱਚ ਹੀ ਟਰਟਲ ਵਾਈਨ ਆ, ਵਿੱਚ ਹੀ ਇਹਦੇ ਜੈਡ ਪਲਾਂਟ ਆ। ਆਹ ਦੇਖੋ ਨੀਚੇ ਤੱਕ ਜਾ ਰਿਹਾ, ਆਹ ਦੇਖੋ ਕਾਫੀ ਫੈਲ ਗਿਆ। ਇੱਧਰ ਸਨੇਕ ਪਲਾਂਟ ਨੀਚੇ ਲੱਗਿਆ ਹੋਇਆ। ਇਸ ਤਰ੍ਹਾਂ ਇੱਧਰ ਇੱਕ ਲੱਕੜ ਦਾ ਰੈਕ ਹੈਗਾ, ਠੀਕ ਆ ਜੀ, ਉਹਦੇ ਉੱਪਰ ਇਸ ਤਰ੍ਹਾਂ ਜਿਹੜੇ ਰੱਖੇ ਹੋਏ ਨੇ ਪਲਾਂਟ, ਠੀਕ ਆ ਜੀ। ਹਨੇਰੇ 'ਚ ਬਣਾ ਰਹੀ ਹਾਂ ਵੀਡੀਓ, ਤੇ ਚਲੋ ਕੋਈ ਗੱਲ ਨਹੀਂ। ਆਹ ਦੇਖੋ ਜੈਡ ਪਲਾਂਟ, ਪੈਨਸਲ ਕੈਕਟਸ ਜਿਹੜੇ ਆ ਕਟਿੰਗ ਤੋਂ ਲਾਏ ਹੋਏ ਨੇ, ਮੈਂ ਸਾਰੇ ਕਟਿੰਗ ਤਿਆਰ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਇੱਧਰ ਰੇਨ ਲਿਲੀ, ਠੀਕ ਹੈ ਜੀ, ਇਹ ਪੀਸ ਲਿਲੀ ਹੈ ਸ਼ਾਇਦ, ਹਾਂ ਮੇਰੇ ਨਾਮ ਯਾਦ ਆ ਗਿਆ, ਆਹ ਵਾਲਾ ਪੀਸ ਲਿਲੀ ਆ, ਠੀਕ ਹੈ ਜੀ। ਤੇ ਇੱਧਰ ਆਹ ਸੁਦਰਸ਼ਨ, ਠੀਕ ਆ ਜੀ, ਇਹ ਪਤਾ ਨਹੀਂ ਮੈਨੂੰ ਇਹਦਾ ਨਾਮ ਕੀ ਆ। ਤੇ ਅਗੇਵ, ਠੀਕ ਆ ਜੀ। ਇੱਧਰ ਵੀ ਕਟਿੰਗ ਤੋਂ ਹੀ ਜੈਡ ਪਲਾਂਟ ਆ ਵੀ ਕਟਿੰਗ ਤੋਂ ਹੀ ਤਿਆਰ ਕੀਤਾ ਹੋਇਆ। ਸਨੇਕ ਪਲਾਂਟ, ਓ ਸੌਰੀ, ਪੈਨਸਲ ਕੈਕਟਸ। ਇੱਧਰ ਕਾਫੀ ਬਹੁਤ ਜ਼ਿਆਦਾ ਇਹਦੀ ਗਰੋਥ ਹੋਈ ਹੈ, ਹਾਈਟ ਵੀ ਇਹਦੀ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਦਰਖਤ ਦੀ ਜਿਹੜੀ ਸ਼ੇਪ, ਵੱਡੇ ਪੇੜ ਦੀ ਇੱਕ ਸ਼ੇਪ ਲੈ ਲੈਂਦਾ ਇਹ ਪੈਨਸਲ ਕੈਕਟਸ ਜਿਹੜਾ ਹੁੰਦਾਗਾ। ਤੇ ਇਹਦੇ ਵਿੱਚ ਵੀ ਪੀਸ ਲਿਲੀ ਕਾਫੀ ਵਧੀਆ ਹੋ ਗਿਆ, ਦੇਖੋ ਕਾਫੀ ਵਧੀਆ ਹੋ ਗਿਆ ਇਹਦੇ ਵਿੱਚ, ਠੀਕ ਆ ਜੀ। ਇੱਧਰ ਇੱਕ Song of India, ਠੀਕ ਆ ਜੀ। ਇੱਕ ਅੰਦਰ ਵੀ ਹੈਗੇ ਨੇ Song of India ਦੇ, ਉਹ ਮੈਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਦਿਖਾ ਦੂੰਗੀ, ਠੀਕ ਆ ਜੀ। ਤੇ ਇੱਧਰ ਸਾਰੀ ਜੈਡ ਪਲਾਂਟ ਦੀ ਕਟਿੰਗ ਲੱਗੀ ਹੋਈ ਹੈ, ਇਹ ਕਾਫੀ ਸਾਲਾਂ ਤੋਂ ਸੀ, ਟੁੱਟ ਗਿਆ। ਇੱਕ ਡੋਲ ਪਲਾਂਟਰ ਬਣਾਇਆ ਹੋਇਆ ਸੀ ਮੇਰਾ, ਇਹ ਵੀ ਇੱਕ ਜਿਵੇਂ ਕਿ ਐਲੀਫੈਂਟ ਦਾ ਫੇਸ ਬਣਾਇਆ ਹੋਇਆ ਸੀਗਾ, ਠੀਕ ਹੈ ਜੀ। ਕਾਫੀ ਜ਼ਿਆਦਾ ਗਰੋਥ ਹੈ। ਇਹ ਮੇਰੇ ਪਲਾਂਟ ਕਾਫੀ ਪੁਰਾਣੇ ਨੇਗੇ, ਠੀਕ ਹੈ ਜੀ। ਦੇਖੋ ਇਹਨਾਂ ਦੇ ਜਿਹੜੇ ਸਟੈਮ ਨੇ ਕਾਫੀ ਮੋਟੀਆਂ ਹੋ ਗਈਆਂ ਨੇ ਸਟੈਮ, ਦੇਖੋ ਇਸ ਤਰ੍ਹਾਂ ਕਾਫੀ ਪੁਰਾਣੇ ਨੇਗੇ ਇਹ, ਠੀਕ ਹੈ ਜੀ। ਫਿਰ ਵੀ ਗਰੋਥ ਹੋ ਰਹੀ ਹੈ ਵਧੀਆ ਜੀ। ਇਹ ਵੀ ਸਾਰੇ ਕਟਿੰਗ ਤੋਂ ਹੀ ਲੱਗੇ ਹੋਏ ਨੇ ਜਿੰਨੇ ਵੀ ਤੁਸੀਂ ਆਹ ਵੀ ਸਾਰੇ ਕਟਿੰਗ ਤੋਂ ਹੀ ਨੇ। ਦੇਖੋ ਇਹਨਾਂ ਦੀ ਗਰੋਥ ਕਿੰਨੀ ਜ਼ਿਆਦਾ ਹੋਈ ਹੈ, ਸਾਰੇ ਕਟਿੰਗ ਤੋਂ ਹੀ ਲਾਏ ਹੋਏ ਨੇ ਇਹ। ਮੈਂ ਇਹ ਵਾਲੇ ਵੀ ਕਟਿੰਗ ਤੋਂ ਹੀ ਨੇਗੇ, ਠੀਕ ਹੈ ਜੀ। ਨੀਚੇ ਸੁਦਰਸ਼ਨ ਸਨੇਕ ਆ, ਇੱਧਰ ਵੀ ਕਟਿੰਗ ਆ ਗਈ ਜੈਡ ਪਲਾਂਟ ਦੀ, ਇਹ ਵੀ ਜੈਡ ਪਲਾਂਟ ਆ ਗਿਆ। ਇੱਧਰ ਓਰੇਨਲੀ ਆ ਗਈ, ਇਹਦੇ ਵਿੱਚ ਮੈਂ ਕਾਹਲੀ ਕਾਹਲੀ ਬੋਲ ਰਹੀ ਹਾਂ। ਇੱਧਰ ਵੀ ਸਨੇਕ ਪਲਾਂਟ, ਇੱਧਰ ਇੱਕ ਐਰਿਕਾ ਪਾਮ ਦੀ ਨਸਲ ਚੋਂ ਹੀ ਆ ਇਹ ਵੀ, ਹਨਾ। ਇੱਧਰ ਵੀ ਸੁਦਰਸ਼ਨ ਆ ਗਿਆ, ਠੀਕ ਆ ਜੀ। ਇੱਧਰ ਆ ਗਿਆ ਜੀ ਉਹ ਹਿਬਿਸਕਸ, ਜਿਹੜੇ ਫੁੱਲਾਂ ਤੋਂ ਆਪਾਂ ਤੇਲ ਬਣਾਉਣੇ ਆ, ਉਹ ਵਾਲਾ ਆ ਗਿਆ। ਇੱਧਰ ਦੇਖੋ ਟਰਟਲ ਵਾਈਨ ਦੀ ਵੀ ਮੈਂ ਕਟਿੰਗ ਲਾਈ ਹੋਈ ਇੱਕ ਇਸ ਤਰ੍ਹਾਂ ਦੇ ਪਲਾਂਟਰ ਦੇ ਵਿੱਚ, ਠੀਕ ਆ ਜੀ। ਇਹ ਵੀ ਜੈਡ ਪਲਾਂਟ ਸਾਰਾ ਜਾਣੀ ਕਿ ਕਟਿੰਗ ਤੋਂ ਹੀ ਲਾਇਆ ਹੋਇਆ ਜੈਡ ਪਲਾਂਟ ਆ ਜਿਹੜਾ ਟੋਟਲ ਕੁੱਲ ਮਿਲਾ ਕੇ, ਠੀਕ ਆ ਜੀ। ਆ ਵੀ ਦੇਖੋ ਇੱਧਰ, ਆਹ ਤਾਂ ਕਾਫੀ ਟਾਈਮ ਤੋਂ ਇਹਦੀਆਂ ਸਟੈਮ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਨੇਗੀਆਂ, ਤੇ ਬਹੁਤ ਟਾਈਮ ਤੋਂ ਇਹ ਮੇਰੇ ਇਹਦੇ ਵਿੱਚ ਪਲਾਂਟ ਦੇ ਉਹਦੇ ਵਿੱਚ ਟੋਕਰੀ ਵਿੱਚ ਲੱਗਿਆ ਹੋਇਆ। ਦੇਖੋ ਇਸ ਤਰ੍ਹਾਂ ਟੋਕਰੀ ਵੀ ਟੁੱਟ ਗਈ, ਪਰ ਪਲਾਂਟ ਦੇਖੋ ਜੀ ਕਿੰਨਾ ਵਧੀਆ ਪਿਆ। ਇੱਧਰ ਵੀ ਸਨੇਕ ਪਲਾਂਟ ਕਟਿੰਗ ਤੋਂ, ਮਤਲਬ ਕਟਿੰਗ ਨੇ ਇਹਨੂੰ ਡਿਵਾਈਡ ਕਰਕੇ ਲਾਇਆ ਜਾਂਦਾ ਸਨੇਕ ਪਲਾਂਟ ਨੂੰ, ਸੁਦਰਸ਼ਨ ਨੂੰ ਵੀ ਡਿਵਾਈਡ ਕਰਕੇ ਲਾਇਆ ਜਾਂਦਾ, ਠੀਕ ਆ ਜੀ। ਇਹ ਨੇਗੇ। ਤੇ ਇੱਧਰ ਬਸ ਆਹ ਹੈਗਾ, ਇਹਦੇ ਨੀਚੇ ਉਹ ਹੈਗਾ ਆਪਣਾ ਗਲੋ, ਠੀਕ ਆ ਜੀ। ਤੇ ਬਹੁਤ ਪਲਾਂਟ ਅੰਦਰ ਨੇ, ਉਹ ਤੁਹਾਨੂੰ ਫਿਰ ਕਿਸੇ ਹੋਰ ਵੀਡੀਓ 'ਚ ਦਿਖਾ ਦੂੰ, ਠੀਕ ਆ ਜੀ। ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.